ਟਾਲਾ ਦੇ ਮੁਰਗੀ ਮੁਹੱਲੇ ਵਿੱਚ ਲੁਟੇਰਿਆਂ ਵੱਲੋਂ ਦੋ ਦੁਕਾਨਾਂ ਨੂੰ ਇਕੱਠੇ ਨਿਸ਼ਾਨਾ ਬਣਾਇਆ ਤੇ ਦੋਹਾਂ ਦੁਕਾਨਾਂ ਵਿੱਚ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਕਰਕੇ ਲੈ ਗਏ ਇਨ੍ਹਾਂ ਵਿੱਚੋਂ ਇੱਕ ਦੁਕਾਨ ਆਰ ਐਮ ਪੀ ਡਾਕਟਰ ਦੀ ਹੈ ਤੇ ਇੱਕ ਦੁਕਾਨਦਾਰ ਜਰਨਲ ਸਟੋਰ ਅਤੇ ਟੈਲੀ ਕਮਿਊਨਿਕੇਸ਼ਨ ਦਾ ਕੰਮ ਕਰਦਾ ਹੈ ਚੋਰ ਜਰਨਲ ਸਟੋਰ ਵਾਲੀ ਦੁਕਾਨ ਵਿੱਚੋਂ ਗੱਲਾਂ ਤੋੜ ਕੇ ਨਕਦੀ ਹੀ ਨਹੀਂ ਐਨਰਜੀ ਡਰਿੰਕ ਵੀ ਚੋਰੀ ਕਰਕੇ ਲੈ ਗਏ ਜਦ ਕਿ ਆਰ ਐਮ ਪੀ ਡਾਕਟਰ ਦੀ ਦੁਕਾਨ ਵਿੱਚੋਂ ਰੱਖੀ ਹੋਈ ਗੋਲਕ ਵਿੱਚ ਉਹ ਪਿਛਲੇ 1 ਸਾਲ ਤੋਂ ਦਸ਼ਵਾਂਸ਼ ਕੱਢ ਕੇ ਪਾਉਂਦਾ ਸੀ ਚੋਰਾਂ ਨੇ ਉਹ ਵੀ ਨਹੀਂ ਛੱਡੀ ਮੇਰਾ ਨਾਮ ਅਵਿਨਾਸ਼ ਕਮਾਰੇ ਜੀ ਮੇਰੇ ਚੋਰੀ ਹੋ ਗਈ ਸਰ ਰਾਤੀ ਸ਼ਟਰ ਦੇ ਤਾਲੇ ਤੋੜ ਕੇ ਤੇ ਅੰਦਰੋਂ ਚੋਰੀ ਕਰਕੇ ਲੈ ਗਏ ਜੀ ਮੇਰਾ ਕੈਸ਼ ਮੇਰਾ ਕੈਸ਼ ਤੇ ਨੁਕਸਾਨ ਹੋਇਆ ਜੀ ਇੱਥੇ ਮੈਂ ਅਮਰਜੰਸੀ ਰੱਖੇਦੇ ਹਨ ਆਪਣੇ ਪੈਸੇ ਸੁਖ ਦੁਖ ਵਾਸਤੇ ਆਪ ਕਮੇਟੀ ਦੇ ਪੈਸੇ ਹਨ ਕੁਝ ਪੈਸੇ ਦੇ ਹੁਣ ਮੈਨੂੰ ਅਨੁਮਾਨ ਨਹੀਂ ਕਿਨੇ ਕ ਪੈਸੇ ਮੈਂ ਅਲੱਗ ਵੀ ਰੱਖੇਦੇ ਹਨ ਤੇ ਇੱਕ ਗੋਲਗ ਲੈਦੀ ਸੀ ਉਹ ਦਸ਼ੌਂਤ ਗੱਡੀ ਦਾ ਸੀ ਉਹ ਵੀ ਸਾਲ ਡੇਢ ਸਾਲ ਤੋਂ ਉੱਪਰ ਹੋ ਗਿਆ ਸੀ ਉਹ ਵੀ ਗੋਲ ਕੀ ਲੈ ਗਏ ਨਾਲ ਨਾਲ ਦੋ ਬੈਗ ਲੈ ਗਏ ਨੇ ਜਿਹੜੇ ਤਨੀਆ ਵਾਲੇ ਬੈਗ ਹੁੰਦੇ ਨੇ ਉਹਦੇ ਵਿੱਚ ਲੈਡੀ ਪਰਸ ਹਨ ਉਹਦੇ ਵਿੱਚ ਮੇਰੇ ਪੈਸੇ ਹਨ ਦੋ ਤਿੰਨਾਂ ਪਰਸਾਂ ਵਿੱਚ ਛੋਟੇ ਛੋਟੇ ਤੁਹਾਡਾ ਕੋਣ ਤੁਹਾਡੀ ਕਹਾਣੀ ਹੈ ਮੇਰੀ ਕਲੀਨਿਕ ਹੈਗੀ ਸਰ ਆਰਐਮਪੀ ਡਾਕਟਰਾਂ ਮੈਂ ਚੋਰੀ ਕੀ ਨਿਵੇਦਨ ਕਿਤਾਬ ਇਹ ਕੋਈ ਮੈਨੂੰ ਗੋਰਖੇ ਨੇ ਫੋਨ ਕੀਤਾ ਹੈ ਸਵੇਰੇ ਕੋਈ 4:00 ਵਜੇ ਕਿ ਇਸ ਦਾ ਤੁਹਾਡੇ ਤਾਲੇ ਤੋੜ ਗਏ ਨੇ ਜੀ ਤੇ ਤੁਸੀਂ ਆਓ ਜਲਦੀ ਤੇ ਮੇਰਾ ਘਰ ਉਧਰ ਗੁਰਦਰਾ ਕਨਸਾ ਕੋਲੇ ਅਚਲੀ ਗੇਟ ਦੇ ਅੰਦਰ ਕੋਈ ਫੁਟੇਜ ਸੀਸੀਟੀਵੀ ਫੋਟੋ ਜੀ ਹਾਂ ਜੀ ਇੱਕ ਆਈ ਏ ਥੋੜੀ ਸਾਰੇ ਉਹਦੀ ਪਛਾਣ ਨਹੀਂ ਹੋ ਰਹੀ ਲੇਕਿਨ ਬੰਦਾ ਚਲਦਾ ਨਜ਼ਰ ਆ ਰਿਹਾ ਕਿੰਨੇ ਬੰਦੇ ਸੀ ਇਹ ਸਿੰਗਲ ਹੀ ਹੈ ਜੀ ਕੋਈ ਬੰਦਾ ਚਲਦਾ ਆਂਦਾ ਜਾਂਦਾ ਨਜ਼ਰ ਆ ਰਿਹਾ ਮਨੀਸ਼ ਕੁਮਾਰ ਜੀ ਤਿੰਨ ਸਟੋਰ ਨਾ ਟੈਲੀਕਮ ਜੀ ਆਪਣਾ ਰਾਤੀ ਚੋਰੀ ਹੋਈ ਜੇ ਸਾਨੂੰ ਫੋਨ ਕੀਤਾ ਗੋਰਖ ਨੇ 3:46 ਮਿੰਟ ਤੇ ਮੋਕੇ ਆ ਕੇ ਵੇਖਿਆ ਤੇ ਆਪਣਾ ਗਲੇ ਟੁੱਟਿਆ ਹੋਈ ਤੇ ਕੈਸ਼ ਚੋਰੀ ਹੋਇਆ ਸਾਡਾ ਜੀ ਲਗਭਗ ਵੇਖਣਾ ਪੈਣਾ ਬਾਕੀ ਕਾਪੀ ਤੇ ਨੋਟ ਕਰੀਦਾ ਕਿੰਨੇ ਕਾ ਸਾਡੇ ਹੋਈ ਚੋਰੀ ਤੇ ਹੋਰ ਕੀ ਕੀ ਹੋਇਆ ਚੋਰੀ ਜੀ ਓਨਰਜੀ ਡਰਿੰਕਾਂ ਲੱਗੀਆਂ ਫਰਿਜ ਉਹ ਕੱਢ ਕੇ ਲੱਗੇ ਜੀ ਇਹਦੇ ਚ ਨਾ ਇੱਕ ਅਵਨਾਸ਼ ਕੁਮਾਰ ਜੀ ਸਨਅ ਕਰਤਾਰ ਚੰਦ ਵਾਸੀ ਮਟਾਲਾ ਦੇ ਨੇ ਜਿਨ੍ਹਾਂ ਨੇ ਇੱਕ ਲਿਖਤੀ ਰੂਪ ਚ ਦਰਖਾਸਤ ਦਿੱਤੀ ਹੈ ਕਿ ਬੀਤੀ ਰਾਤ ਦੌਰਾਨ ਸਾਡੇ ਜਿਹੜਾ ਕਲੀਨਿਕ ਹੈ ਮੇਰਾ ਉਹਦੇ ਵਿੱਚ ਕੋਈ ਅਨਾਂਔਨ ਬੰਦਿਆਂ ਨੇ ਵੜ ਕੇ ਤੇ ਚੋਰੀ ਕਰ ਲਈ ਜਿਹਦੇ ਵਿੱਚ ਕੋਈ ਸਾਡਾ ਕੈਸ਼ ਵੀ ਹੈ ਤੇ ਹੋਰ ਵੀ ਕੋਈ ਜਿਹੜੀਆਂ ਚੀਜ਼ਾਂ ਜਿਨ੍ਹਾਂ ਨੂੰ ਕਲੀਅਰ ਪਤਾ ਨਹੀਂ ਚੈੱਕ ਕਰਨ ਤੋਂ ਬਾਅਦ ਜਿਹੜੇ ਉਸ ਸੰਬੰਧ ਵਿੱਚ ਲਿਖਤੀ ਦਰਖਾਸਤ ਤੇ ਆਪਾਂ ਜਾ ਕੇ ਮੌਕਾ ਵੇਖ ਕੇ ਜਿਹੜੀ ਕਾਰਵਾਈ ਸ਼ੁਰੂ ਕਰਦਣ ਲੱਗੇ ਆ ਜੋ ਵੀ ਤੱਤ ਸਾਹਮਣੇ ਆਉਣਗੇ ਉਹਨਾਂ ਦੇ ਆਧਾਰ ਦੇ ਉੱਤੇ ਬਕਾਇਦਾ ਜਿਹੜਾ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਖਿਲਾਫ ਮੁਕੰਮਲ ਹੋ ਜਾਵੇ। ਸਸਤੀ ਵੀ ਕੈਮਰੇ ਦੀ ਫੁਟੇਜ ਹੈ ਹਾਸਲ ਕੀਤੀ ਜਾਵੇਗੀ ਪਰ ਲੇਕਿਨ ਅਜੇ ਤੱਕ ਮੇਰੇ ਕੋਲ ਨਹੀਂ ਪਹੁੰਚੀ ਸਿਰਫ ਲਿਖਤੀ ਦਰਖਾਸਤ ਮੇਰੇ ਕੋਲ ਆਈ ਹੈ। ਉਹਦੇ ਆਧਾਰ ਤੇ ਮੈਂ ਮੁੱਕੇ ਤੇ ਜਾ ਰਿਹਾ। ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز